ਬਹਿ ਜੰਮਿਆ। ਕੀ ਆ ਗਈ ਫੇਰ?
ਆ ਗਿਆ ਮੁੰਡਾ ਦੂਜਾ ਵੀ। ਆ ਗਿਆ ਤੀਜਾ ਇੱਧਰ।
ਕੀ ਕਹਿਣਾ ਈ?
ਕੌਫੀ ਪੀਣੀ ਆ।
ਕਾਫੀ ਤੇ ਗੱਡੀ ਘੈਂਟ ਆ, ਪੈਸੇ ਘੈਂਟ ਲੱਗੇ।
ਚਲੋ ਭਾਜੀ ਪਿੱਛੇ ਨੂੰ।
ਦਾ ਦਾ ਦਾ
ਮੈਂ ਥੱਲੇ ਨੂੰ ਵੇਖ, ਮੈਂ ਪਤਾਲਪੁਰੀ ਸਾਹਿਬ ਵੇਖਿਆ।
ਉਹ ਤੂੰ ਹੁਣ ਉੱਠਿਆ, ਹੁਣ ਉੱਠਾ ਏ ਹੈਂ?
ਉਹ ਭਰਾ ਟਰੈਕਟਰ ਤੇ ਜਾਣਾ
ਹੁਣ ਉੱਠਾ ਏ ਮੁੱਟੂ ਮੇਰਾ। ਚਲੋ ਜੀ,
ਮਿੰਟ ਜਾਊ ਗੋਲੀ ਵਾਰ ਥੋੜੀ 120 ਤੇ।
120 ਤੇ ਰੋਡ ਵੀ 120 ਵਾਲਾ ਚਾਹੀਦਾ ਨਾ।
ਉਹ ਇੱਦਾਂ ਹੀ ਚਲਾ ਦੇਣੀ ਮੈਂ ਭੀੜ ਭੜੱਕੇ ਦੀ, ਅਸੀਂ ਚਲਾਉਣ ਵਾਲੇ ਭੀੜ ਭੜੱਕੇ ਦੀ ਗੱਡੀ।
ਹਾਂ ਜੰਮਿਆ। ਵਲਵੋ ਬਹਿ ਗਏ ਅੱਜ, ਵਲਵੋ 'ਚ ਪਹਿਲੀ ਵਾਰੀ ਘੈਂਟ ਲੱਗੇ ਸਫ਼ਰ ਕਰਨ, ਗੱਡੀਆਂ ਦੇ ਕਰਦੇ ਰਹੇ ਅੱਜ।
ਕਿੰਨੇ ਟਿਕਟ ਦੀ?
ਜੇ ਮੇਰੇ ਇੱਥੇ ਬਾਹਰ
ਹਾਂ, ਜੰਮੇ ਨੂੰ ਉੱਥੇ ਬਹਾ ਦਿੰਦੇ। ਸੀਟਾਂ ਘੈਂਟ ਆ ਉਦਾਂ, ਉਹ ਰੱਖਣ ਵਾਲੀ ਲੱਗੇ ਜੀ। ਬਹਿ ਜੰਮਿਆ। ਅੱਜ ਆਪਾਂ ਚੱਲੇ ਆ ਗੱਡੀ ਲੈਣ ਤੇ ਚੱਲੇ ਆ ਔਰਬਿਟ ਬੱਸ 'ਚ, ਤੇ ਬੱਸ ਤੇ ਆਪਾਂ ਨਹੀਂ ਪਹੁੰਚ ਗਏ ਪੂਰੇ ਟਾਈਮ ਤੇ। ਭਿੰਦਰ ਫੋਨ ਕਰਤਾ ਜੀ, ਕੀ ਕਹਤਾ ਜਾ ਬਾ ਠੀਕ ਆ। ਚੱਲ ਆਪਾਂ ਬੈਠ ਗਈ ਬੱਸ 'ਚ ਤੇ ਫਿਰ ਤੁਰੀਏ। ਅੱਜ ਲਿਆਉਣ ਲੱਗੇ ਨਵੀਂ ਗੱਡੀ ਜਾ ਕੇ ਚੰਡੀਗੜ੍ਹੋਂ। ਮੇਰਾ ਯਾਰ ਕੈਮਰਾ ਬੜਾ ਖਰਾਬ ਹੋਇਆ। ਆਹ ਲੱਗੀ ਗੱਡੀ ਇਹੋ ਹੀ ਆ, ਇਹਦਾ ਲਬੇੜ ਲਬੂੜ ਕੇ ਲਾਈਵ ਲਾਈ ਆ।
ਇਹੀ ਆ ਗਏ। ਨਹੀਂ, ਇਹ
ਚੱਲ ਆ ਜਾ ਅੰਦਰ, ਇਹ ਵੱਡਾ ਮਾਡਲ ਆ ਜ਼ਿਆਦਾ F5 ਉਹੀ ਆ।
ਨਹੀਂ, ਉਹੀ ਆ।
ਨਹੀਂ ਨਹੀਂ, ਰੱਖਦੀ ਇੱਥੇ। ਹੁਣ ਗੱਡੀ ਲੈਣ ਆ ਗਏ ਚੰਡੀਗੜ੍ਹ। ਸਾਨੂੰ ਲਾਗੋਂ ਬੰਨਿਓ ਗੱਡੀ ਮਿਲੀ ਨਹੀਂ, ਬਿਨਾਂ ਕਿਸੇ ਬੁਕਿੰਗ ਤੋਂ, ਕਿਸੇ ਚੀਜ਼ ਤੋਂ ਬਿਨਾਂ ਡਾਇਰੈਕਟ ਹੀ ਗੱਡੀ ਮਿਲ ਗਈ ਸਾਨੂੰ ਇੱਥੋਂ ਚੰਡੀਗੜ੍ਹੋਂ। ਰਜਿਸਟ੍ਰੇਸ਼ਨ ਆਪਾਂ ਉੱਥੋਂ ਲੋਕਲ ਕਰਾ ਲਾਂਗੇ। ਕਾਫੀ ਆ ਗਈ ਜਰਮਨ ਦੀ। ਲਓ ਜੀ, ਕਾਫੀ ਆ ਗਈ ਫੇਰ।
ਆ ਗਿਆ ਮੁੰਡਾ ਦੂਜਾ ਵੀ। ਆ ਗਿਆ ਤੀਜਾ ਇੱਧਰ।
ਕੀ ਕਹਿਣਾ ਜੀ?
ਕੌਫੀ ਪੀਣੀ ਆ।
ਕਾਫੀ ਤੇ ਪੀ ਲੈਣੀ। ਲਾਲ ਲਾਲ ਜਰਮਨ ਸੋਹਣੀ ਲੱਗਣ ਦੀ ਲਾਲ, ਪੂਰਾ ਜੱਚਣ ਡਿਆ ਲਾਲ ਗੱਡੀ 'ਚ ਬੈਠਾ ਸਕਾਰਪੀਓ ਐਨ ਚ।
ਜੱਜਣ ਡਿਆ ਸੀ ਲਾਲ ਗੱਡੀ, ਜੱਜਣ ਡਿਆ ਸੀ ਤੂੰ। ਦਿਖਾਇਆ ਬਾਪੂ ਨੂੰ ਕੀ ਆਂਦਾ? ਫੀਸ ਤਾਰਨੀ ਆ।
ਫੀਸ ਤਾਰਨੀ ਕਿ ਗੱਡੀ ਦਾ, ਗੱਡੀ ਤਾਰ
ਤੂੰ ਤਾਂ ਆਖਣ ਡਿਆ ਰਹਿਣ ਦੇ ਕਢਾਈ।
6 ਮਹੀਨੇ ਰੁਕ ਜਾ, ਨਵੀਂ ਲੈ ਲਾਂਗੇ।
ਨਹੀਂ,
6 ਮੈਂ ਐਨ ਹੀ ਲੈਣੀ ਕਿ ਕਿਹੜੀ ਫਿਰ?
ਤੇਰੀ ਵੀਡੀਓ ਬਣਾਉਣ ਦੇ ਨਾਲ ਟੈਂਡਰ ਹੋਰ ਕਹਿੰਦਾ।
ਆਹੋ, ਤੇ ਦੱਸ ਦੁਗਣਾ
ਕਿਹੜੀ ਲੈਣੀ? ਮੈਂ ਤਾਂ ਸਹੀ ਕਰਦਾ, ਚੁੱਪ ਕਰਕੇ ਉਹ 400 ਚੱਕੀ।
ਉਹ ਨਹੀਂ, ਉਹ ਇਲੈਕਟ੍ਰਿਕ ਆ।
400 ਇਲੈਕਟ੍ਰਿਕ ਆ ਨਹੀਂ, ਤੇਲ ਚ ਵੀ ਆਉਂਦੀ ਆ।
ਉਹ ਆ ਜਾਂਦੀ ਹੋਰ ਹੀ ਡੀਜ਼ਲ।
ਡੀਜ਼ਲ ਹੋਵੇ ਫਿਰ। ਹਾਂ।
ਨਹੀਂ, ਮੰਨ ਲਾ ਬਜਟ ਚ ਲੈਣੀ ਨਾ ਤੇ ਐਨ ਦਾ ਬੇਸ ਮਾਡਲ ਲੈ, ਇਲੈਕਟ੍ਰੋਨਿਕ ਆ ਉਹ, ਇਹ ਚਾਰਜ ਕਰਨੀ ਪਿਆ ਕਰਨੀ ਬਸ।
ਆ ਜਾਂਦੀ ਡੀਜ਼ਲ ਓਏ। ਵਧੀਆ ਨਾ, ਨਾਲੇ ਤੇਲ ਖਰਚਾ ਵੀ ਨਹੀਂ ਆਉਣਾ।
ਚਾਰਜ ਲਾ ਲਓ ਘਰੇ ਬਾਹਰ।
ਸਨਰੂਫ ਵੀ ਹੈਗਾ ਇਲੈਕਟ੍ਰਿਕ ਗੱਡੀ 'ਚ।
ਆਹ ਹੈਗਾ ਸਾਨੂੰ।
ਬਣਾਈ ਜਾ ਤੂੰ ਆਵੇ।
ਹਨਾ।
ਹਾਂ ਆ ਗਈ ਕੁਲਚੇ ਫੜੋ ਏ, ਕੁਲਚੇ ਖਾਓ ਪਹਿਲਾਂ।
ਅਰੇ ਓਏ
ਉਹ ਮਹਿੰਦਰਾ ਏਜੰਸੀ ਆ ਤੇ ਸਾਹਮਣੇ ਬਹਿ ਕੇ ਆਪਾਂ ਕੁਲਚੇ ਖਾਣ ਲੱਗੇ ਹੁਣ।
ਕੁਲਚੇ ਇੱਥੇ ਰੱਖ ਲੋ, ਕੁਲਚੇ ਇੱਥੇ ਰੱਖ ਲੋ। ਆ ਵੇਖੋ ਇਹਨੂੰ ਮਾਮਾ ਜੀ।
ਲਓ ਜਾਂ ਮੈਂ ਇੱਧਰ ਆਵਾਂ ਹਟਾਉਣ। ਚਲੋ ਜੀ ਫੜ ਜੇ ਮੈਂ ਕੁਲਚਾ, ਤੁਸੀਂ ਦੋ ਪਲੇਟਾਂ ਇੱਧਰ ਆਉਂਦੀ, ਇੱਕ ਖਾ ਲਓ ਤੁਸੀਂ ਹਨਾ। ਲਓ ਜੀ ਕੁਲਚੇ ਕਲਚੇ ਖਾ ਲਏ, ਹੁਣ ਚੱਲੀਏ ਏਜੰਸੀ 'ਚ। ਆ ਜਾਓ ਓਏ ਮਿੱਤਰ ਪਿਆਰਿਓ। ਮਹਿੰਦਰਾ ਕੀਆ ਚੰਡੀਗੜ੍ਹ। ਹਾਂ
ਆ AI ਕੈਮਰਾ ਇਹਨਾਂ ਦੱਸਿਆ ਭਾਜੀ, AI camera.
red ਗੱਡੀ, ਉਹ ਆਪਣੀ ਗੱਡੀ ਹੁਣ ਲੱਗੀ ਡਿਲੀਵਰੀ ਲਈ ਲੱਗੀ ਲੱਗਣ। ਤੇ ਇੱਧਰ ਗੱਡੀਆਂ ਗੱਡੀਆਂ ਮਹਿੰਦਰਾ ਦੀਆਂ, ਉਹ ਲੱਗੀ ਆਪਣੀ ਹੁਣ।
ਪਰ ਇੱਕ ਚੀਜ਼ ਆ, ਤੁਸੀਂ ਮੰਨਦੇ ਜੇ ਬੇਸ਼ੱਕ ਟਿਕਾ
ਇੱਕ ਉਹ ਡਿਲੀਵਰ ਹੋ ਗਈ ਆ, ਇੱਕ ਆ।
ਇਹ ਵੀ
ਆਪਣੇ ਕੈਮਰੇ ਯਾਰ ਬੜੇ ਸਾਫ਼ ਆ, ਖਰਾਬ ਆ ਕਿਤੇ ਫੁੱਲ ਲੱਗੇ ਆ, ਆਪਣੀ ਤੇ ਲੱਗੇ ਨਾ, ਬਸ ਠੀਕ ਆ।
ਉਹਨਾਂ ਫੁੱਲ ਕਿਉਂ ਨੀ ਲਾਈ? ਆਪਾਂ ਘੁੰਮਦੇ ਆ, ਮਾਰਨ ਮਾਰਨਾ ਮਾਰਨਾ ਕੱਪੜਾ ਮਾਰਦੇ ਆ ਨਾ ਮਾਰ ਲਿਆ।
ਵੀਰ ਮੇਰਾ ਲਾ ਤੇ ਫੁੱਲ।
ਤੇ ਛੱਤ ਭਾਵੇਂ ਮੈਂ ਦੱਸ ਦੇਣਾ ਭਾਈ ਚੱਲ ਜਾਣਾ ਕੰਮ।
ਗੱਡੀ ਘੈਂਟ ਆ, ਪੈਸੇ ਘੈਂਟ ਲੱਗੇ ਆ, ਗੱਡੀ ਕਿਉਂ ਨਾ ਘੈਂਟ ਹੋਵੇ, ਤੂੰ ਤਾਂ ਅੱਗੋਂ ਘੈਂਟ ਲੱਗਦੀ ਆ ਬਾਈ। ਘੈਂਟ ਚੀਜ਼ ਆ। ਤੇ ਗੱਡੀ ਹੁਣ ਟੈਂਪਰੇਰੀ ਨੰਬਰ ਲਾ ਕੇ ਆਪਾਂ ਚੱਲੇ ਲੈ ਕੇ। ਅੱਜ ਜਿੰਨੀਆਂ ਥਾਰਾਂ ਰੌਕਸ ਇੱਥੋਂ ਡਿਲੀਵਰ ਹੋਈਆਂ, ਕਿੰਨੀਆਂ ਕੁ ਹੋਈਆਂ? ਆਪਾਂ ਦੋ ਕੇ ਪਹਿਲਾਂ ਵੇਖੀਆਂ, ਦੋ ਆ ਚਾਰ ਗੱਡੀਆਂ ਡਿਲੀਵਰ ਹੋਈਆਂ ਅੱਜ, ਚਾਰੇ ਵਾਈਟ
ਚਾਰ ਚਾਰ ਕ ਵੇਖੀਆਂ ਮੈਂ।
ਹਾਂ ਭਾਈ, ਕਿਉਂ ਬਾਬਾ ਜੀ
ਹਨਾ।
ਚਲੋ ਭਾਜੀ ਪਿੱਛੇ ਨੂੰ।
ਵਧਾਈਆਂ ਹੋਣ ਤੁਸੀਂ ਸਾਨੂੰ ਵੇਖਿਓ, ਵਧਾਈਆਂ ਹੋਣ, ਵਧਾਈਆਂ। ਸਾਹਿਬ ਹੋਣਾ ਮੱਥਾ ਟੇਕ
ਠੀਕ ਜੇ,
ਠੀਕ ਆ।
ਕੋਈ ਨੀ, ਠੀਕ ਲੈਂਦੇ ਮੱਥਾ ਜਾਂਦਿਆਂ ਦੇਖ ਕੇ ਜਾਵਾਂਗੇ।
ਥੋੜੀ ਥੋੜੀ ਜਿਹੀ ਗਾੜੀ ਰੱਖੋ ਇਹ ਲੱਤ ਨਾ। ਹਾਂਜੀ ਠੀਕ ਹੈ ਜੀ, ਓਕੇ ਓਕੇ।
ਲਓ ਜੀ ਨਿਊ ਕਾਰ,
ਹਾਂ
ਗੱਡੀ ਬਹੁਤ ਘੈਂਟ ਆ, ਉੱਚੀ ਆ, ਬੰਬ ਆ ਗੱਡੀ ਵੀ। ਆ ਗਿਆ ਵੀਰ ਮਗਰੇ 12।
ਕਹਿਣਾ ਸੀ ਆਹ ਸਹਾਰਾ ਨਹੀਂ ਵੜਦਾ।
ਉਹ ਮੈਂ ਉਹ ਬਾਰੀ ਬੰਦ ਕਰ, ਗੱਡੀਆਂ ਆਉਣੇ ਤੇ
10 10 ਓਹੋ ਬਾਰੀ ਬੰਦ ਕਰ। ਆ 10 ਹੋਇਆ ਕੀ ਕਿ ਮੈਂ ਬੋਲ ਕੇ ਦੱਸਾਂ, ਮੈਂ ਬੋਲ ਕੇ ਦੱਸ ਦੇਣਾ ਵੀ ਮੈਂ ਤੇ ਜਰਮਨ ਬੈਠੇ ਪਿੱਛੇ, ਠੀਕ ਆ।
ਹੋਣਾ ਕੀ ਆ। ਨਹੀਂ ਮੇਰੀ ਗੱਲ, ਉਹ ਨਹੀਂ ਨਹੀਂ ਮੇਰੀ ਗੱਲ ਸੁਣੋ, ਅਸੀਂ ਲਾਇਆ ਸੀ ਮੈਪ, ਤੁਸੀਂ ਮੈਪ ਬੰਦ ਕਰਾਤਾ ਸਾਡਾ, ਚਾਬੀ ਵਿੱਚ ਹੋਣੀ ਆ, ਚਾਬੀ ਕਰਕੇ।
ਮੈਂ ਦਾਦਾ ਖਲੋਤਾ, ਮੈਂ ਤੇ ਜਰਮਨ ਚਾਬੀ ਕੱਢ ਦੀ, ਚਾਬੀ ਕੱਢ, ਚਾਬੀ ਕੱਢ ਦੀ। ਮੈਂ ਤੇ ਜਰਮਨ ਪਿੱਛੇ ਬੈਠੇ ਆ ਤੇ ਮਾਮਾ ਸਿਆਣਾ ਮੈਣਾ ਤੇ ਗਾੜੀ ਡਰਾਈਵਰ
ਆ ਬਾਹਰ ਆਇਆ।
ਅਸੀਂ ਬੈਠੇ ਆ ਵੀ ਚੰਡੀਗੜ੍ਹੋਂ ਪਿੰਡ ਜਾਣਾ ਵਾ ਤੇ ਜਿਹੜਾ ਖਰੜ ਆ, ਖਰੜ ਹੀ ਲੰਘ ਗਏ ਆ ਹੈ।
ਸਾਈਡ ਤੇ ਇੱਧਰ ਸਾਈਡ ਤੇ
ਮੈਨੂੰ ਨੀਂਦ ਆਉਂਦੀ
ਸਾਲੇ ਲੋਕੇਸ਼ਨ ਆ ਵੇਖੋ, ਆਨੰਦਪੁਰ ਦੀ ਲੋਕੇਸ਼ਨ ਆਉਣ ਡਈ ਹੈ।
ਅਸੀਂ ਆਨੰਦਪੁਰ ਚੱਲ ਗਏ। ਕੀ ਆ, ਆਨੰਦਪੁਰ ਹੀ ਪਹੁੰਚ ਗਏ ਆਪਾਂ।
ਯਾਰ, ਮੈਨੂੰ ਪਤਾ ਖਲੋ, ਮੈਂ ਦਾਦਾ ਤੈਨੂੰ, ਦਾਦਾ ਤੈਨੂੰ ਮੈਨੂੰ ਹੀ ਵੀ ਖਰੜ ਲੰਘ ਗਿਆ ਤੇ ਇਹਨਾਂ ਸਿੱਧਾ ਚੰਡੀਗੜ੍ਹ ਕਰਾਰੇ ਨੂੰ ਲੈ ਜਾਣਾ, ਠੀਕ ਆ।
ਉੱਥੇ ਕਰਾਲੀ ਵੀ ਲਿਖਿਆ ਸੀ, ਠੀਕ ਆ।
ਕਰਾਲੀ ਤੇ ਪਹੁੰਚ ਗਏ ਆਪਾਂ, ਕਰਾਲੀ ਲੰਘ ਆਏ ਆ।
ਹੁਣ ਮੈਨੂੰ ਇੱਥੇ ਆਣ ਕੇ ਮੇਰਾ ਅੱਖਾਂ ਹੀ ਖੁੱਲੀਆਂ ਖਲੋਇਆ।
ਨਹੀਂ ਨਹੀਂ, ਤੁਸੀਂ ਆਖਿਆ ਸਿੱਧਾ ਜਾਣਾ ਤੇ ਉਤਲਾ ਰਾਹ ਮਨਾਲੀ, ਹਿਮਾਚਲ ਮਨਾਲੀ ਪਹੁੰਚ ਲਏ।
ਉਹ ਮੇਰੀ ਤੇ ਗੱਲ ਸੁਣ, ਮੇਰੀ ਗੱਲ ਸੁਣ ਲਾ, ਉਹ ਗੱਲ ਤੇ ਸੁਣ ਲਾ, ਗੱਲ ਸੁਣ। ਮੈਂ ਸਾਰੀ ਏਦਾਂ ਮੈਂ ਥੱਲੇ ਨੂੰ ਵੇਖ, ਮੈਂ ਪਤਾਲਪੁਰੀ ਸਾਹਿਬ ਨੇ ਕਿਹਾ ਮੈਂ ਨਹੀਂ ਉੱਤੋਂ ਦੀ ਜਾਂਦੇ।
ਦੱਸ ਦੱਸ।
ਇਹ ਆਖਿਆ ਨਾ ਤੂੰ ਆਖਿਆ ਮਨਾਲੀ ਨੂੰ ਜਾਂਦਾ, ਤੂੰ ਆਖਿਆ ਬੰਦ ਕਰ, ਤੂੰ ਆਖ ਬੰਦ ਕਰ ਗਾਣਾ ਓਏ।
ਆਹੋ ਆਹੋ, ਮੈਂ ਉੱਤੇ ਤਾਂ ਮਨਾਲੀ ਨੂੰ ਜਾਣ ਦੇ ਆਪਾਂ। ਨਾ ਨਵੀਂ ਗੱਡੀ ਪਾਤੀ ਮਨਾਲੀ ਸਾਈਡ ਤੇ।
ਤੂੰ ਆਖਿਆ ਮਨਾਲੀ ਜਾਣਾ, ਇਹ ਉੱਥੋਂ ਹੀ ਤੂੰ ਆਖਿਆ ਤੇ ਮਨਾਲੀ ਨੂੰ ਰਾਹ ਚੱਲ ਜਾਂਦਾ ਵਾ।
ਆਹੋ ਆਹੋ,
ਫੇਰ ਮੈਂ ਗੱਡੀ ਪਿੱਛੇ ਕਰਾਈ ਨਾ ਤੁਹਾਡੇ ਕੋਲੋਂ, ਮੈਂ ਗੱਡੀ ਪਿੱਛੇ ਕਰਾ ਤੇ ਮੈਂ ਵਿੱਚ ਵਿੱਚ ਬੈਠੇ ਤੈਨੂੰ ਦਾਤਾ ਨਾ ਫੋਨ ਫੜਨ ਤੋਂ ਪਹਿਲਾਂ, ਮੈਂ ਫੋਨ ਫੜਨ ਤੋਂ ਪਹਿਲਾਂ ਦੱਸਦਾ ਵੀ ਇਹ ਅਨੰਦਪੁਰ ਸਾਹਿਬ ਜੀ ਹੈ ਤੇ ਜਾਣਾ।
ਵੀ ਆਪਾਂ ਆਨੰਦਪੁਰ ਪਹੁੰਚ ਗਏ। ਹਾਂ ਦੱਸਤਾ ਦੱਸਤਾ। ਆਹੋ,
ਮੈਂ ਕਹਾਂਗੀ ਅਸੀਂ 12 ਵਜੇ ਤੋਂ ਪਹਿਲਾਂ ਪਹਿਲਾਂ ਘਰ ਜਾਣਾ ਤੇ ਤੁਸੀਂ 12 ਵਜੇ ਤੋਂ ਪਹਿਲਾਂ ਪਹਿਲਾਂ ਅਨੰਦਪੁਰ ਆਏ ਜੇ।
ਘਰ ਨਹੀਂ ਪਹੁੰਚਿਆ ਜਾਣਾ ਆਪਣੀ ਗੱਡੀ ਛੇਤੀ ਹੁਣ।
ਮੈਂ ਗੱਲ ਸੁਣ ਜਾ, ਗੁੱਸਾ ਨਾ ਕਰੀ।
ਦੂਜਾ ਮਰਾ ਵਾ
ਨਹੀਂ ਨਹੀਂ, ਲਾ ਲੈਂਦੇ ਹੁਣ ਸਿੱਧਾ ਜਾ ਕੇ।
ਮੈਂ ਚਲਾਉਂਦਾ ਨਾ ਗੱਡੀ ਤੇ ਤੁਹਾਨੂੰ ਮੈਂ ਘੱਟੋ ਘੱਟ ਇਸ ਟਾਈਮ ਨਵੇਂ ਸ਼ਹਿਰ ਦੇ ਲਾਗੇ ਲਾ ਦੇਣਾ ਸੀ ਤੇ ਮੈਨੂੰ ਪਤਾ ਲੱਗ ਜਾਣਾ ਸੀ ਵੀ ਆਹ ਗਾੜਾ
ਆਵਾਜ਼ ਸੁਣਿਓ ਮਾੜੀ ਕਾਦੀ ਆ ਸ਼ੂ।
ਕਾਦੀ ਆਉਂਦੀ ਆ।
ਲਓ ਜੀ, ਅਨੰਦਪੁਰ ਸਾਹਿਬ ਮੱਥਾ ਟੇਕ ਲਿਆ ਬਾਬੇ ਨੇ। ਆਪਾਂ ਰਾਹ ਹੀ ਗਲਤ ਪੈ ਗਏ ਨੇ, ਸਿੱਧਾ ਅਨੰਦਪੁਰ ਸਾਹਿਬ ਹੀ ਆ ਗਏ ਆ। ਲਓ ਜੀ,
ਇਹ ਨਾ ਵੇਖੀ ਸੀ ਹਨਾ
ਓਏ ਅਨੰਦਪੁਰ ਸਾਹਿਬ ਸਿੱਧਾ ਹੀ। ਡਿਫੈਂਡਰ ਦੀ ਕੈਮਰਾ 'ਚ MX5 'ਚ ਆਉਂਦਾ ਮਿਲਦਾ ਸਾਨੂੰ। ਚਲੋ ਗੱਡੀ ਹੁਣ ਟੋਟਲੀ ਵੀਡੀਓ ਸਵੇਰੇ ਬਣਾਵਾਂਗੇ, ਸਾਡੇ ਕੋਲ ਵੀਡੀਓ ਨਹੀਂ ਬਣੀ। ਫਾਰਮ ਰੈਸਟ ਬੂਟ ਰੈਸਟ ਸਭ ਕੁਝ ਠੀਕ ਆ, ਓਕੇ ਰਿਪੋਰਟ ਆ,
ਯਾਰ ਸੋਹਣੀ ਤੇ ਸੋਹਣੀ ਗੱਡੀ ਖੜੇ ਮੈਂ ਆਵਾਜ਼ ਨਹੀਂ ਕਰਦੇ, ਐ ਲੈਣਾ ਨਾ ਇਹਨਾਂ ਦੀਆਂ ਜਿਹੜੇ ਗੁੱਟੀ ਵਾਲੇ ਆਂਦਾ ਨਾ, ਮੁੜ ਕੋ ਆਵਾਜ਼ ਕਰਨੀ
ਗੱਲਬਾਤ ਆ।
ਵੇਖੇ
ਉਹਨਾਂ।
ਟਾਇਰ ਠੀਕ ਆ, ਪਰ ਚੌੜੇ ਟਾਇਰ ਬੜੇ ਤਕੜੇ ਆ। ਬਾਕੀ ਤੋਂ ਜਾਂਦੇ।
ਨਾ। ਠੀਕ ਹੈ, ਕੇਕ ਕੋਈ ਲੋੜ ਨਹੀਂ ਹੈਗੀ
ਉਹ ਜਿਹੜੇ ਦੂਜੇ ਟਾਇਰ ਹੁੰਦੇ ਗੁੱਟੀ ਤੋਂ ਆਵਾਜ਼ ਕਰਦੇ, ਇਹ ਤਾਂ ਐਂ ਟਾਇਰ ਆ ਗੁੱਟੀ ਅਗਲੇ ਟਾਇਰਾਂ ਨਾਲ
ਉਹਨਾਂ ਨਾਲ
ਚਲੋ ਖੁੱਲੀ ਆ, ਬੜੀ ਖੁੱਲਾ ਬਾ, ਲਾਈਟ ਬੰਦ ਹੋ ਗਈ। ਬਹੁ ਓਏ, ਹੁਣ ਪਾਈ ਆਪਾਂ ਪਹਾੜੀਆਂ ਨੂੰ ਸਿੱਧੀ ਉਨੇ ਥਾਣੀ। ਵਾਹ,
ਲਓ ਜੀ,
ਨਵੀਂ ਗੱਡੀ 'ਚ ਬਹਿੰਦਾ ਸਮੈਲ ਕਿੱਡੀ ਸੋਹਣੀ ਆਉਂਦੀ ਹਨਾ ਪੈਂਦਾ ਹੀ।
ਬਾਅਦ ਦੇ ਕੇ ਪਾ ਦਿੰਦੇ ਨੇ ਚੂਹਿਆਂ ਦੀ।
ਚੂਹੇ
ਹੋ ਗਿਆ ਬੰਦ।
ਖੋਲ ਕੇ ਕੈਮਰਾ ਚੱਲ ਪਿਆ ਮਰ ਲਾਏ।
ਹਾਂ ਜੀ, ਸੋ ਲੋ ਵਧੀਆ ਇਸ ਪੈ ਜੱਜ ਦੀ ਕੈਮਰਾ ਲੱਗਾ ਮੈਂ
ਮਹਿੰਦਰਾ ਦਾ ਲੋਗੋ ਆਇਆ ਗਿਆ ਡਿਸਪਲੇ 'ਚ ਵੀ।
ਨਾ ਮਾਈ ਗੋਡ, ਕਿੰਨੀ ਤਰ੍ਹਾਂ
ਓਹੋ, ਚਲੋ ਬਾਕੀ ਜਾ ਕੇ ਦਿਨੇ ਵੇਹਨੇ। ਹੁਣ ਅਨੰਦਪੁਰੋਂ ਨਿਕਲ ਗਏ ਆਪਾਂ। ਆ ਬੰਦੇ ਸਾਡੇ ਸਿੱਧੇ ਸਾਦੇ ਹੋਣੇ। ਸੀਟ ਸੁੱਟ ਸੁੱਟ ਕੇ ਵੇਖੋ ਜੇ ਡਿੱਗਦੀ ਕਿ ਬੰਦਾ। ਲਓ ਘਰ ਆਪਾਂ ਗਏ ਆ ਪਹੁੰਚ ਤੇ
ਟਾਈਮ ਵੱਜ ਗਿਆ ਰਾਤ ਦੇ 2:15।
ਪਹਿਲਾਂ ਕਿੰਨਾ ਟਾਈਮ ਹੋ ਗਿਆ ਆਪਣਾ? 2:05-6 ਮਿੰਟ ਤੇ ਪਹੁੰਚ ਗਏ, 7 ਮਿੰਟ ਹੋ ਗਏ ਆ। ਆਪਾਂ ਆਨੰਦਪੁਰ ਆਪਾਂ 2 ਘੰਟੇ ਦਾ ਟਾਈਮ ਸਾਨੂੰ ਉਧਰ
ਤੇਰੇ ਕਰ ਲਾਂਗੇ ਸਮਾਨ।
ਆਹੋ
ਮਿਲਣਾ। ਸਮਾਨ ਰਹਿ ਦੋ ਗੱਡੀ 'ਚ।
ਉਹਨਾਂ ਥੋੜਾ ਜਿਹਾ
ਲਓ ਜੀ, ਤੇਲ ਚੋਤਾ, ਗੱਡੀ ਵਾੜਤੀ ਆਪਾਂ ਘਰੇ। ਵਾਹਿਗੁਰੂ। ਉਹ ਦੂਜੀ ਗੱਡੀ ਕਿੱਥੇ ਆ ਲੱਗੀ ਆਪਣੀ ਰਾਣੀ, ਆਹ ਸਵਿਫਟ ਰਾਣੀ ਆ ਲੱਗੀ ਆਪਣੀ।
ਮੇਰੇ ਭਰਨਾ ਵੀ ਉਹ ਲੱਗੀ ਆ,
ਦੂਜਾ ਸਾਡਾ ਜਾਗਣ ਵਰਨਾ ਵੀ ਇੱਥੇ ਲੱਗੀ, ਸਾਰੀਆਂ ਇੱਥੇ ਲੱਗੀਆਂ। ਆਹ ਲੱਗਾ ਆਪਣਾ ਝੋਟਾ, ਇੱਕ ਝੋਟਾ ਆ ਗਿਆ ਨਵਾਂ।
ਦੋਵੇਂ ਲੈ ਆਏ ਆ।
ਲਓ ਜੀ, ਦੋ ਝੂਟੇ ਕਰਤੇ। ਸ਼ੀਸ਼ਾ ਜਾ ਰਹੀ ਪਹਿਲਾਂ ਤਾਂ ਇੱਕੋ ਸੋਚ ਤੇ ਟੱਚ। ਆ ਬਾਰੀ ਖੁੱਲੀ ਜਿਹੜੀ ਗੱਡੀ ਬਾਰੀ ਦੱਸਦੀ ਆ, ਆ ਬਾਰੀ ਖੁੱਲ ਗਈ ਜਾਣ। ਲਓ ਜੀ, ਚਲੋ ਬਾਕੀ ਗੱਡੀ ਗੁੱਡੀ ਸਵੇਰੇ ਵੇਖਾਂਗੇ। ਗੱਡੀ ਤਾਂ ਹੈ ਕਾਫੀ ਉੱਚੀ ਆ, ਉਹ ਬੈਠੀ ਤੇ ਮੁੱਲ ਮੋੜਦੀ ਪੈਸਿਆਂ ਦਾ, ਐਂ ਲੱਗਦਾ ਜਾਂ ਕਾਫੀ ਉੱਚੇ ਬੈਠੇ ਹੁੰਦੇ ਆਪਾਂ। ਤੇ ਸਾਡਾ ਨੋਜਾ ਨਵਾਜ਼, ਉਹ ਤੂੰ ਹੁਣ ਉੱਠਿਆ, ਹੁਣ ਉੱਠਾ ਏ ਹੈਂ
ਉਹ ਭਰਾ ਟਰੈਕਟਰ ਤੇ ਜਾਣਾ ਨਵੀਂ ਥਾਰ।
ਹੁਣ ਉੱਠਾ ਏ ਮੁੱਤੂ ਮੇਰਾ। ਚਲੋ ਜੀ ਕਰੀਏ ਗੱਡੀ। ਲਓ ਜੀ, ਮਹਿੰਦਰਾ ਨੂੰ ਮਿਲਿਆ ਗਿਫਟ, ਖੋਲ ਕੇ ਵੇਹਨੇ ਚ ਕੀ ਆ। ਫੜ ਜਾ ਮੈਂ ਬਹਿ ਓਏ, ਗਿਫਟ ਖੋਲੀਏ ਓਏ।
ਹਾਂ, ਤੇ ਬੜਾ ਵਧੀਆ ਜਾ ਰਹੇ।
ਮਹਿੰਦਰਾ
ਚਾਬੀ ਇਹ ਥੋੜਾ ਮਾਰ ਕੇ ਇੱਕ ਬਾਰੀ ਖੋਲ ਦੇਣੀ ਹੈ।
ਅੱਛਾ ਠੀਕ ਖੋਲ ਜਾ, ਮੈਂ ਖੁੱਲਾ ਹੀ ਆ, ਲੋੜ ਨਹੀਂ ਚਾਬੀ ਦੀ।
ਇਹ ਖੁੱਲਾ ਕਰ ਦਿਆਂ।
ਇਹ ਕੱਪ ਹੋਣਾ ਇੱਕ,
ਮੈਂ ਗੱਡੀ ਹੋਵੇ ਫੇਰ ਖੁੱਲ ਗਈ।
ਨਹੀਂ ਨਹੀਂ ਗੱਡੀ ਨਹੀਂ ਹੈਗੀ, ਕੱਪ ਹੀ ਨਿਕਲਦਾ ਹੁੰਦਾ, ਕੱਪੜਾ ਨਿਕਲਦਾ ਹੁੰਦਾ ਥੋੜਾ।
ਡਬਲ ਨਹੀਂ ਕੀਤਾ ਲਿਆਵਾ ਕਰ ਦਿੰਦੀ ਤੇ
ਨਹੀਂ ਨਹੀਂ ਖਿੱਚ ਲੈ ਯਾਰ, ਲਿਫਾਫੇ ਚੋਂ ਬਾਹਰ ਕੱਢ ਲਾ ਨਾ, ਮੈਂ ਥੱਲੇ ਫੜਦਾ ਉੱਤੋਂ ਫੜ, ਇਹਨੂੰ ਖਿੱਚਣਾ ਵਿੱਚੋਂ, ਇਹਨੂੰ ਇੱਥੋਂ ਫੜ ਤੇ ਮੈਂ ਇੱਥੋਂ ਮਗਰੋਂ ਲਿਫਾਫਾ ਫੜਦਾ, ਖੜ ਜਾ।
ਚਾਬੀ ਨਹੀਂ ਲਿਆਵਾਂ।
ਚੱਲ
ਐ ਖੁੱਲਣਾ ਹੀ ਹੈ।
ਚੱਲ ਆਓ ਜੀ।
ਕੱਪ ਤੇ ਛੱਲਾ।
ਲਓ ਜੀ, ਇੱਕ ਨਿਕਲਿਆ ਜੀ ਉਹ ਕੱਪ ਮਹਿੰਦਰਾ ਦਾ, ਠੀਕ ਆ। ਇੱਕ ਛੱਲਾ, ਛੱਲਾ ਵੀ ਠੀਕ ਹੈ ਕੁਆਲਿਟੀ ਦਾ, ਪਰ ਸਾਨੂੰ ਦੂਜਾ ਚਾਹੀਦਾ ਹੁੰਦਾ ਅੜਾਉਣ ਵਾਲੀ ਚਾਬੀ। ਇੱਕ ਕੱਪੜਾ ਨਿਕਲਣਾ ਆ ਜਿਹੜਾ ਗੱਡੀ 'ਚ ਡੈਸ਼ਬੋਰਡ 'ਤੇ ਮਾਰਨ ਵਾਸਤੇ, ਠੀਕ ਆ। ਇਹਦੇ 'ਚ ਕਾਪੀ, ਕਾਗਜ਼, ਕਾਪੀ ਕਾਰਵਾਈ ਗੱਡੀ ਦੀ, ਆਰਸੀ ਤੇ ਡਾਕੂਮੈਂਟ ਰੱਖਣ ਲਈ, ਇਹੋ ਕੁਛ ਨਿਕਲਦਾ ਇਹ 'ਚੋਂ ਹਨਾ। ਬਸ
ਬਸ ਬੱਤੀ ਕਦੋਂ ਦੀ ਬੰਦ ਹੋਈ ਹੈ?
ਪਤਾ ਨਹੀਂ।
ਇਹੋ ਦੋ ਚੀਜ਼ਾਂ ਨਿਕਲਦੀਆਂ, ਕਾਗਜ਼ ਰੱਖਣ ਲਈ ਤੇ ਕੱਪੜਾ ਤੇ ਛੱਲਾ।
ਰੋ
ਲਓ ਜੀ, ਇਹੋ ਕੁਛ ਨਿਕਲਿਆ ਇਹਦੇ ਚੋਂ, ਰੌਕਸ ਚੋਂ ਕੱਪ ਇੱਕ। ਪੀਓ ਚਾਹ ਤੇ ਖੋਲੋ ਕੱਪੜਾ। ਲਓ ਜੀ, ਆਹ ਨਿਕਲੀ ਚੀਜ਼ ਇਹ 'ਚੋਂ ਬਸ ਗਿਫਟ ਚੋਂ। ਇੱਕ ਹੋਰ ਦਿੱਤਾ ਸੀ ਆਪਾਂ ਨੂੰ ਖਾਣ ਵਾਸਤੇ ਉਹਨਾਂ ਨੇ, ਟੌਫੀਆਂ ਦਿੱਤੀਆਂ ਬੜੀ, 5-6 ਟੌਫੀਆਂ ਸੀ, ਵਧੀਆ, ਬਹੁਤ ਘੈਂਟ
ਟੋਫੀਆਂ ਤਿੰਨ ਚਾਰ ਪੰਜ ਦਿੱਤੀਆਂ ਵੀ ਜ਼ਿਆਦਾ ਨਹੀਂ ਹੁੰਦੀ।
ਉਹ ਨਵੀਂ ਹੋਈ ਚਾਬੀ।
ਚੀਜ਼ ਸੀ। ਰਾਤੀ 2 ਵਜੇ ਘਰ ਪਹੁੰਚੇ ਆ ਤੇ ਹੁਣ ਸਵਾਰੀਆਂ ਪਿੰਡੋਂ ਪਿੰਡੀ ਤਾਰ ਕੇ ਆਪਣੀਆਂ ਇਹ ਥੋਬੇ ਗਏ ਪਹਿਲਾਂ ਤਾਰ ਕੇ, ਤੇ ਹੁਣ ਇਹ ਨਾਲੇ ਤਾਰ ਕੇ ਜੰਮੇ ਨੂੰ ਤੇ ਚੱਲੇ ਆ ਘਰ ਨੂੰ। ਥੋੜਾ ਲੈ ਜਾਈਏ ਹੁਣ ਡੱਬੇ ਡੁੱਬੇ। ਤੇ ਗੱਡੀ ਚਲਾਉਣ ਚ ਭੈਣ ਚੋ ਨਜ਼ਾਰਾ ਆਉਂਦਾ ਪੂਰਾ ਗੱਡੀ ਦਾ, ਤੇ ਗੱਡੀ ਬੰਬ ਬਣਾਉਂਦੀ ਆ।
ਕਰੂਜ਼ ਕੰਟਰੋਲ, ਸਾਰੇ ਕੰਟਰੋਲ ਰਾਤੀ ਚਲਾ ਚਲਾ ਵੇਖਿਆ, ਕੁੜੀ ਛੱਡ ਕੇ ਸਟੀਅਰਿੰਗ ਲੱਤਾਂ ਤੋਂ ਰੇਸ ਤੋਂ ਪੈਰ ਚੱਕ ਕੇ ਗੱਡੀ ਚਲਾਈ ਰਾਤੀ। ਆਪੇ ਰੇਸ ਬੰਨ੍ਹਤੀ ਇੱਥੋਂ ਸੁੱਚ ਤੋਂ ਕੰਟਰੋਲ ਆਪੇ ਕਰਦੀ ਸੀ। ਤੇ ਅੱਜ ਨਾਲੇ ਹੁਣ ਅਸੀਂ ਨਾਲ ਡੱਬਾ ਲੈਂਦੇ ਆ ਕਿਤੇ ਬਾਜ਼ਾਰ ਚੋਂ ਤੇ ਘਰੇ ਜਾ ਕੇ ਦੇਣ। ਗੱਡੀ ਦੇ ਸਮੋਕ ਸਮੂਕ ਨਹੀਂ ਜੰਮੀ ਨਹੀਂ, ਬਾਕੀ ਓਕੇ ਰਿਪੋਰਟ ਆ। ਤਰੇਲ ਨੇ ਗੱਡੀ ਗੰਦੀ ਬੜੀ ਕੀਤੀ ਬਾਹਰੋਂ, ਬਹੁਤ ਘੱਟਾ ਮਿੱਟੀ ਲੱਗ ਗਿਆ ਗੱਡੀ ਦੇ, ਰਾਤ ਪੂਰੀ ਲਿਸ਼ਕਾ ਕੇ ਉਹਨਾਂ ਦਿੱਤੀ ਸਾਫ਼ ਕਰਕੇ, ਹੁਣ ਤੇ ਗੰਦੀ ਹੋ ਗਈ ਗੱਡੀ ਬਹੁਤ ਜ਼ਿਆਦਾ ਤੇ। ਲਓ ਜੀ ਸ਼ਹਿਰੀ ਨਾਲਾ, ਲਾਈਟਾਂ ਬੜੀਆਂ ਘੈਂਟ ਇਹਦੀਆਂ, ਟਿੱਪਰ ਡਿੱਪਰ LED company ਨੇ ਬਹੁਤ ਘੈਂਟ ਲਾਈਟਾਂ ਕਰਤੀਆਂ ਵੀ ਬਦਲਾਉਣ ਦੀ ਲੋੜ ਹੀ ਨਹੀਂ ਆ, ਐਡੀ ਜ਼ਬਰ ਲਾਈਟ ਆ ਗੱਡੀ ਦੀ। ਟੀਪੀ ਤੂੰ ਡਾਊਨ ਕਰ ਲਿਆ ਟੀਚਰ ਦਾ ਜ਼ਗਾ ਦੀ ਲੈ ਕੇ। ਗੰਨੇ ਵਾਲੀ ਟਰਾਲੀ ਆ ਗਈ ਓਏ ਬਾਜ਼ਾਰ 'ਚ, ਗੱਡੀ ਪਿੱਛੇ ਰੋਕਣੀ ਪੈਣੀ ਆਪਣੇ ਇੱਥੇ ਹੀ। ਬੰਦ ਹੋ ਗਈ, ਕਲੱਚ ਚੁੱਕ ਲਈ ਪੈਰ ਤੇ ਗੱਡੀ ਬੰਦ, ਕਲੱਚ ਤੇ ਪੈਰ ਰੱਖਿਆ ਫਿਰ ਸਟਾਰਟ ਆਪਣੇ। ਵੀ ਵਧੀਆ ਫੀਚਰ ਆ ਵੈਸੇ।